ਇਹ ਕੀ ਆ? ਹਾਂ ਕੀ ਆ? ਵਿਖਾ ਇੱਥੋਂ, ਵਿਖਾ, ਤੈਨੂੰ ਮੈਂ ਨਹਿਰ 'ਚ ਸੁੱਟ ਦੇਣਾ ਇਦਾਂ ਨਹੀਂ ਤੇ।
ਅਗਰਬੱਤੀ ਹੈ।
ਅਗਰਬੱਤੀਆਂ, ਗੱਤੇ ਤੂੰ ਇੱਥੇ ਸੁੱਟਣੇ ਆ? ਆ ਕੀ ਆ? ਓਏ ਇਧਰ ਆ, ਇਧਰ ਇੱਕ ਮਿੰਟ। ਇਹ ਕਿਹਦੀ ਮੂਰਤੀ ਆ?
ਇਹ ਟੁੱਟ ਗਈ ਮਹਾਰਾਜ, ਅਖੰਡ ਹੋ ਗਈ।
ਤੁਹਾਨੂੰ ਕੋਈ ਸ਼ਰਮ ਆਉਂਦੀ ਆ? ਤੁਸੀਂ ਦੇਵੀ ਦੇਵਤਿਆਂ ਦਾ ਨਰਾਦਰ ਕਰਦੇ, ਇੰਨਾ ਆਲੇ ਦੁਆਲੇ ਆ ਗੰਦ ਪਿਆ ਨਹਿਰ ਤੇ, ਤੇ ਤੁਸੀਂ ਕਿੱਥੇ ਸੁੱਟੀ ਜਾਂਦੇ?
ਨਹੀਂ ਨਹੀਂ, ਆਪਾਂ ਤਾਂ ਭਾਜੀ ਕਿੱਥੇ ਰੱਖਾਂਗੇ?
ਭਾਜੀ, ਇਹਨਾਂ ਨੂੰ ਸਾਫ਼ ਜਗ੍ਹਾ ਤੇ ਕਿਤੇ ਦਫਨਾ ਦਿਓ। ਇਹ ਸੰਧੂਰ ਜਦੋਂ ਪਾਣੀ 'ਚ ਘੁਲਣਾ ਨਾ, ਤੇ ਜਿਹਦੇ ਗਲ 'ਚ ਚਲ ਗਿਆ, ਮੌਤ ਐ ਮੇਰੀ। ਆ ਬਾਹਰ ਕੱਢ ਜੋ ਜਾਦੂ ਟੂਣਿਆਂ ਦੇ ਸਮਾਨ ਤੂੰ ਵਿੱਚ ਰੱਖੇ ਆ। ਆ ਦੱਸ ਮੈਨੂੰ, ਆ ਗੰਦ ਪਾਉਣੀ ਆ ਇਹ ਨਹਿਰ 'ਚ ਤੁਸੀਂ?
ਅਗਰਬੱਤੀ ਹੈਗੀ ਮਹਾਰਾਜ।
ਸ਼ੋਭਾ ਦਿੰਦੀਆਂ ਇੱਥੋਂ ਦਰਬਾਰ ਸਾਹਿਬ ਨੂੰ ਜਲ ਜਾਂਦਾ ਪੰਜ ਸਰੋਵਰਾਂ ਨੂੰ, ਤੇ ਆਹ ਲੋਕ ਜੇ ਆ ਚੰਦ ਬੰਦੇ ਸਾਡੇ ਸ਼ਹਿਰ ਦਾ ਨਾਮ ਖਰਾਬ ਕਰਨ ਡਿਆ। ਜਿਹੜਾ ਇੰਨੀ ਗੰਦਗੀ ਇੱਥੋਂ ਕਢਾਈ ਅਸੀਂ ਤੇ ਆ ਫੇਰ ਗੰਦ ਉਹਨਾਂ ਪਾ ਜਾਂਦੇ। ਹਰ ਹਫਤੇ ਸਾਫ਼ ਕਰੀ ਆ ਤੇ ਉਹਨੇ ਗੰਦ ਇੱਥੇ ਪਾ ਜਾਂਦੇ ਆਣ ਕੇ। ਫਿਰ ਇਹੋ ਇਹੋ ਜਿਹੇ ਲੋਕ ਵੀ ਆਉਂਦੇ ਆ ਵੀ ਜਿਨ੍ਹਾਂ ਨੇ ਅੰਮ੍ਰਿਤ ਛਕੇ ਆ ਤੇ ਉਹ ਦੁੱਧ ਹੀ ਰੋੜ ਜਾਂਦੇ ਕੁਇੰਟਲ ਕੁਇੰਟਲ ਵਾਰ ਕੇ ਉੱਤੋਂ ਦੀ। ਹਰ ਕਮਿਊਨਿਟੀ ਦੇ ਲੋਕ, ਚੰਦ ਲੋਕ ਹੁੰਦੇ ਆ ਜਿਹੜੇ ਨਾ ਮਤਲਬ ਵਹਿਮਾਂ ਭਰਮਾਂ ਵਿੱਚ ਤੇ ਮਾਨਸਿਕ ਰੋਗੀ ਹੁੰਦੇ ਜਿਹੜੇ ਵਹਿਮਾਂ ਭਰਮਾਂ 'ਚ ਪੈ ਜਾਂਦੇ। ਭਰਾਵੋ, ਕਿਉਂ ਤੁਸੀਂ ਇਹਨਾਂ ਕੰਮਾਂ 'ਚ ਪਏ? ਕਿਸੇ ਗਰੀਬ ਦੀ ਮਦਦ ਕਰ ਦਿਓ। ਦੇਵੀ ਦੇਵਤੇ, ਗੁਰੂ ਪੀਰ ਪੈਗੰਬਰਾਂ ਨਾਲ ਬਿਜ਼ਨਸ ਨਾ ਕਰੋ। ਆ ਵੇਖੋ ਕੰਮ ਲੋਕਾਂ ਦੇ।
ਲਿਫਾਫਾ ਮਹੀਨਾ ਨਾਕ ਤੋਂ।
ਆ ਵੇਖੋ, ਸੁੱਟੋ ਸੁੱਟੋ
ਮੂਰਤੀ ਹੈਗੀ ਮਾਲਕੋ, ਹੋਰ ਅਗਰਬੱਤੀ
ਸੁੱਟੋ ਸੁੱਟੋ। ਕੀ ਕੀ ਸੁੱਟਣ ਦਾ? ਇਹ ਕੀ ਆ? ਹਾਂ ਕੀ ਆ? ਵਿਖਾ ਇੱਥੋਂ, ਵਿਖਾ, ਤੈਨੂੰ ਮੈਂ ਨਹਿਰ 'ਚ ਸੁੱਟ ਦੇਣਾ ਇਦਾਂ ਨਹੀਂ ਤੇ।
ਅਗਰਬੱਤੀ ਹੈ।
ਅਗਰਬੱਤੀਆਂ, ਗੱਤੇ ਤੂੰ ਇੱਥੇ ਸੁੱਟਣੇ ਆ?
ਨਾਲ ਨਹੀਂ ਨਹੀਂ ਨਾਲ ਆਏ ਸਾਈਡ ਮੈਂ ਕਰਨਾ ਆਏ ਨਹੀਂ ਆਰੇ ਆਏ ਵੇਖ ਲੈ।
ਕੱਢ ਬਾਹਰ ਇਹਨੂੰ, ਕੱਢ ਫਿਰ। ਆ ਕੀ ਆ? ਓਏ ਇਧਰ ਆ, ਇਧਰ ਇੱਕ ਮਿੰਟ। ਇਹ ਕਿਹਦੀ ਮੂਰਤੀ ਆ?
ਇਹ ਟੁੱਟ ਗਈ ਮਹਾਰਾਜ, ਅਖੰਡ ਹੋ ਗਈ।
ਤੁਹਾਨੂੰ ਕੋਈ ਸ਼ਰਮ ਆਉਂਦੀ ਆ? ਤੁਸੀਂ ਦੇਵੀ ਦੇਵਤਿਆਂ ਦਾ ਨਰਾਦਰ ਕਰਦੇ, ਇੰਨਾ ਆਲੇ ਦੁਆਲੇ ਆ ਗੰਦ ਪਿਆ ਨਹਿਰ ਤੇ, ਤੇ ਤੁਸੀਂ ਕਿੱਥੇ ਸੁੱਟੀ ਜਾਂਦੇ?
ਨਹੀਂ ਨਹੀਂ, ਆਪਾਂ ਤਾਂ ਭਾਜੀ ਕਿੱਥੇ ਰੱਖਾਂਗੇ?
ਭਾਜੀ, ਇਹਨਾਂ ਨੂੰ ਸਾਫ਼ ਜਗ੍ਹਾ ਤੇ ਕਿਤੇ ਦਫਨਾ ਦਿਓ।
ਅੱਛਾ।
ਤੁਸੀਂ ਕਿਉਂ ਮਤਲਬ ਤੁਹਾਨੂੰ ਰੱਬ ਦਾ ਡਰ ਨਹੀਂ ਹੈਗਾ?
ਨਹੀਂ ਨਹੀਂ, ਮੈਂ ਕਿਹਾ ਪਾਣੀ ਤੇ ਚਲੋ।
ਕਮਾਲ ਆ। ਆਹ ਗੱਤੇ, ਪਲਾਸਟਿਕ ਦਾ ਸਮਾਨ, ਹੋਰ ਆ ਕੀ ਕੁਛ ਤੂੰ ਲੈ ਕੇ ਤੁਰੇ ਫਿਰਦੇ ਜੇ, ਇਹ ਕੋਈ ਚੰਗੀ ਗੱਲ ਹੈ? ਦੱਸ ਮੈਨੂੰ।
ਰਾਹ ਦੇ ਰਹੀ ਮੈਂ ਤੇ ਅਗਰਬੱਤੀ, ਉਹ ਅਗਰਬੱਤੀ ਇੱਥੇ ਰੱਖਣੀ ਸੀ।
ਕੱਢ ਕੱਢ, ਆ ਉਹ ਵਿੱਚੋਂ ਕੱਢ, ਕੀ ਆ? ਨਹੀਂ ਨਹੀਂ, ਪਹਿਲਾਂ ਵਿਖਾ ਮੈਨੂੰ, ਕੱਢ ਕੇ ਉਹ ਕੱਪੜੇ ਵੀ ਕੱਢ ਵਿੱਚੋਂ ਜਿਹੜੇ ਕੱਪੜੇ ਉਹ ਵੇ, ਕੱਢ ਕੱਢ ਬਾਹਰ ਕੱਢ, ਸਾਰਾ ਕੁਝ ਬਾਹਰ ਕੱਢ, ਤੂੰ ਕੱਢਣਾ ਪੈਣਾ ਸਾਰਾ ਕੁਝ ਬਾਹਰ ਕੱਢ, ਬਾਹਰ ਗੱਤੇ ਬਾਹਰ ਕੱਢ,
ਇਹ ਅਗਰਬੱਤੀ ਹੈ। ਨਹੀਂ, ਕੱਪੜੇ ਨਹੀਂ ਹੋਏਗੇ ਮਹਾਰਾਜ। ਚਲੋ ਮਹਾਰਾਜ ਜੀ, ਗੱਤੇ ਹੀ ਹੋਣੇ, ਵੇਖ ਲਓ।
ਕੱਢ ਉਹ ਵੀ ਆ ਲਿਫਾਫੇ ਪਲਾਸਟਿਕ ਜਿਹੜੀ ਅੱਗੇ ਪਾਣੀ ਪੀਣ ਦੇ ਕੰਮ ਆਉਣਾ ਏ।
ਇਹ ਵੇਖੋ ਮਹਾਰਾਜ, ਅਗਰਬੱਤੀ
ਕੱਢਣਾ ਬਾਹਰ ਕੱਢ, ਕੁਛ ਨਹੀਂ, ਫਿਰ ਪਾ ਦੀ ਵਿੱਚ ਲਿਫਾਫੇ ਦੇ, ਕੁਛ ਨਹੀਂ ਹੁੰਦਾ।
ਨਹੀਂ ਰੱਖਣੇ ਇਹਦੇ ਚ ਲਈ।
ਆ ਸੰਧੂਰ ਆ,
ਨਹੀਂ ਤੇ ਕੰਕੂ ਹੈਗਾ ਮਹਾਰਾਜ ਉਹ।
ਖੋਲ ਇਹਨੂੰ, ਮੈਨੂੰ ਪਤਾ ਸੰਧੂਰ ਆ।
ਇਹ ਵੇਖੋ।
ਆ ਸੰਧੂਰ ਆ, ਇਹ ਸੰਧੂਰ ਜਦੋਂ ਪਾਣੀ 'ਚ ਘੁਲਣਾ ਨਾ, ਤੇ ਜਿਹਦੇ ਗਲ 'ਚ ਚਲ ਗਿਆ ਮੌਤ ਅੰਦਰ। ਉਹ ਕੱਢ, ਉਹਦੇ 'ਚ ਹੋਰ ਹੈਗਾ ਥੱਲੇ ਸਮਾਨ ਹੋਵੇ, ਉਹ ਕੱਢ।
ਨਹੀਂ ਨਹੀਂ, ਵੇਖ ਲਓ ਮੈਂ।
ਨਹੀਂ ਨਹੀਂ, ਤੂੰ ਸਾਰਾ ਸਮਾਨ ਕੱਢ, ਮੇਰੀ ਸੁਣ ਲੈ ਗੱਲ। ਉਹ ਬਾਹਰ ਕੱਢ ਜੋ ਜਾਦੂ ਟੂਣਿਆਂ ਦੇ ਸਮਾਨ ਤੂੰ ਵਿੱਚ ਰੱਖੇ ਆ। ਆ ਦੱਸ ਮੈਨੂੰ, ਆ ਗੰਦ ਪਾਉਣੀ ਆ ਇਹ ਨਹਿਰ 'ਚ ਤੁਸੀਂ?
ਅਗਰਬੱਤੀ ਹੈਗੀ ਮਹਾਰਾਜ, ਇਹ ਅਗਰਬੱਤੀ ਹੈਗੀ ਮਾਲਕੋ।
ਆ ਚੋਂ ਵੀ ਕੱਢ, ਕੀ ਆ
ਇਹ ਫੋਟੋ ਹੀ ਹੈਗੀ ਭਗਵਾਨ ਦੀ ਭਾਜੀ,
ਬਾਹਰ ਕੱਢ ਇਹਨਾਂ ਨੂੰ।
ਫੋਟੋ ਹੀ ਹੈ।
ਪਤਾ ਭਾਈ ਵਿੱਚ
ਉਹ ਪਰਲੇ ਬੰਨੇ ਵੀ ਸੁੱਟੀਆਂ ਵਾ ਬਹੁਤ ਸਾਰੀਆਂ ਮੂਰਤੀਆਂ, ਮੈਨੂੰ ਪਤਾ ਨਰਾਦਰ ਕਰਨ ਡਿਆ ਤੁਸੀਂ। ਕੱਢ ਬਾਹਰ ਸਾਰਾ ਕੁਛ ਇਹਦੇ ਚੋਂ।
ਇਹ ਵੇਖੋ,
ਅਸੀਂ ਸਫਾਈ ਕਰਾਉਣ ਡਿਆ, ਤੁਸੀਂ ਗੰਦ ਪਾਈ ਜਾਂਦੇ। ਆਹ ਕੱਢ, ਲਿਫਾਫੇ 'ਚ ਕੀ ਆ? ਆਹ ਯਾਰ ਫੜ ਡੱਬੀ ਸੰਧੂਰ ਦੀ ਇਹਦੇ ਕੋਲ, ਉਹ ਲਾਲ ਡੱਬੀ ਇੱਧਰ ਫੜਾ ਇਹਨਾਂ ਨੂੰ।
ਇਹ ਮੂਰਤੀ ਹੈਗੀ ਮਾਲਕੋ, ਵੇਖ ਲਓ।
ਇਹ ਮੂਰਤੀਆਂ ਨੂੰ ਸਾਫ਼ ਜਗ੍ਹਾ ਤੇ ਰੱਖੋ ਕਿਤੇ। ਆ ਭਾਜੀ ਰੋੜੋ ਥੱਲੇ, ਸੁੱਟਿਓ ਥੱਲੇ ਵੀ ਇਹ ਮੰਨਦੇ ਨਹੀਂ ਇਹ ਸੰਧੂਰ ਆ ਕਿ ਕੀ ਹੈ।
ਮੈਂ ਕਿਤੇ ਮੈਂ ਆਣਾ ਮੈਂ ਮੈਂ ਕਿਤੇ
ਇਹਨਾਂ ਨੂੰ ਕਿਸੇ ਸਾਫ਼ ਜਗ੍ਹਾ ਤੇ ਰੱਖੋ, ਇਹ ਨਰਾਦਰ ਆ ਦੇਵੀ ਦੇਵਤਿਆਂ ਦਾ।
ਇਹ ਉੱਥੇ ਰੱਖ ਦੇ ਬਾਊ ਜੀ, ਇਹ ਬਾਊ ਜੀ,
ਆ ਕੀ ਆ ਦੱਸ ਮੈਨੂੰ? ਆ ਜਿਹਦੇ ਅੰਦਰ, ਭਾਜੀ ਮੈਂ ਤੁਹਾਨੂੰ ਨਹੀਂ ਨਾ ਜਾਣਦਾ, ਇਹ ਜਿਹਦੇ ਅੰਦਰ ਚਲ ਗਿਆ ਮਰੂਗਾ ਕਿ ਨਹੀਂ ਮਰੂਗਾ?
ਇਹ ਉੱਥੇ ਰੱਖ ਦੇ ਭਾਜੀ।
ਉਹ ਸੰਧੂਰ ਆ ਨਾ,
ਹਾਂਜੀ,
ਇਹ ਸੰਧੂਰ ਆ, ਇਹ ਜਿਹਦੇ ਅੰਦਰ ਚਲ ਗਿਆ ਉਹ ਗਿਆ।
ਮਿਕਸ ਪਾਂਚ ਹੀ ਦੋ ਕਲਰ ਹੈ इसके। ਇਹ ਵੀ ਉਹ ਵੀ ਸੰਦੂਰੀ ਹੈਗਾ, ਉਹ ਉਹ ਵੀ ਸੰਦੂਰੀ ਹੈਗਾ।
ਆਹ ਵੇਖੋ ਇਹ ਕਿੰਨੀ ਤਰ੍ਹਾਂ ਦਾ ਸੰਧੂਰ ਆ। ਇਹ ਇਹ ਜਿਹਦੇ ਅੰਦਰ ਚਲ ਗਿਆ ਉਹ ਮਰ ਗਿਆ, ਹਨਾ।
ਮੈਂ ਠੀਕ ਹੈ, ਇਹਨਾਂ ਨੂੰ ਬੁਲਾ ਲਓ।
ਇਹ ਕਿਉਂ ਇਹਨਾਂ ਦਾ ਨਰਾਦਰ ਕਰਨਾ? ਇਹਨਾਂ ਨੂੰ ਚੁੱਕ ਸਾਈਡ ਤੇ ਰੱਖੋ ਦੋ ਕਿਤੇ, ਤੇ ਜਾਂ ਨਾ ਗੰਦ 'ਚ ਨਹੀਂ ਸੁੱਟਣਾ, ਗੰਦ ਪਿਆ ਸਾਰਾ।
ਇਹ ਉੱਥੇ ਉੱਥੇ ਰੱਖ ਦੇ ਸਾਈਡ ਤੇ।
ਆ ਵਿਖਾ ਗੰਦ ਯਾਰ ਇਧਰ ਮਾੜਾ ਜਿਹਾ।
ਇਹਨੂੰ ਬਹੁਤ
ਆਹ ਸੰਧੂਰ ਆ, ਇਹਨੂੰ ਮਾੜਾ ਜਿਹਾ ਨਾ ਪਾਣੀ 'ਚ ਮਾੜਾ ਜਿਹਾ ਘੋਲ ਕੇ ਵਿਖਾ, ਤੈਨੂੰ ਆਪੇ ਪਤਾ ਲੱਗਣਾ। ਪਾਣੀ 'ਚ ਮਾੜਾ ਜਿਹਾ ਰੱਖ ਕੇ ਵਿਖਾ
ਉਹ ਨਹੀਂ ਲਾਂਦੇ ਭਗਵਾਨ ਨੂੰ ਟਿੱਕਾ ਉਹਦਾ ਹੀ ਹੈਗਾ ਸੀ।
ਯਾਰ, ਤੂੰ ਇੱਥੇ ਰੱਖ ਹਾਂ ਮਾੜਾ ਜਿਹਾ। ਇਹ ਥੋੜੀ ਆਪਾਂ ਭਗਵਾਨ ਨਾਲ ਕਾਰੋਬਾਰ ਥੋੜੀ, ਪਾਣੀ 'ਚ ਰੱਖ ਮਾੜਾ ਜਿਹਾ, ਤੈਨੂੰ ਆਪੇ ਪਤਾ ਲੱਗੂਗਾ।
ਉੱਤੇ ਪਾਣੀ ਪਾ ਦਿੰਦਾ।
ਤੂੰ ਮਾੜਾ ਜਿਹਾ ਪਾਣੀ 'ਚ ਰੱਖ ਇੱਥੇ ਤੇ ਟਾਈਮ ਮਾੜਾ ਹੱਥ ਮਾਰ। ਆ ਵੇ, ਆ ਰੰਗ ਵੇ ਸਾਰਾ। ਇਹ ਆਪਾਂ ਕਿਉਂ ਇਹਨਾਂ ਕੰਮਾਂ ਵਹਿਮਾਂ ਭਰਮਾਂ 'ਚ ਪਏ ਆ? ਇੱਧਰ ਆ ਹੁਣ, ਆਹ ਗੰਦ ਵਿਖਾ, ਆ ਵੇਖ, ਆਹ ਵਿਖਾਈ, ਆ ਵੇਖ। ਹੁਣ ਤੁਸੀਂ ਗਲਤੀ ਮੰਨ ਜੇ ਵੀ ਨਹਿਰ 'ਚ ਇੱਥੋਂ ਦਰਬਾਰ ਸਾਹਿਬ ਨੂੰ ਜਲ ਜਾਂਦਾ। ਆਹ ਵੇਖੀ ਯਾਰ, ਇੱਧਰ ਲਿਆ, ਆਹ ਵੇਖ, ਆਹ ਵੇਖੋ ਕੰਮ ਲੋਕਾਂ। ਮਾਤਾ ਜੀ ਕਿਉਂ ਪਾਉਣ ਨੇ ਗੰਦਗੀ ਆਪਾਂ ਪਾਣੀ 'ਚ? ਅਸੀਂ ਸਾਫ਼ ਕਰਾਉਣ ਨੇ, ਤੁਸੀਂ ਪਾਈ ਜਾਂਦੇ ਲਿਆ ਕੇ। ਇਹਨਾਂ ਨੂੰ ਆਪਣੇ ਘਰ 'ਚ ਰੱਖੋ। ਹਾਂ, ਇਹ ਕੋਈ ਸ਼ੋਭਾ ਦਿੰਦੀਆਂ? ਇੱਥੋਂ ਦਰਬਾਰ ਸਾਹਿਬ ਨੂੰ ਜਲ ਜਾਂਦਾ ਪੰਜ ਸਰੋਵਰਾਂ ਨੂੰ, ਤੇ ਆਹ ਲੋਕ ਜੇ ਆ ਚੰਦ ਬੰਦੇ ਸਾਡੇ ਸ਼ਹਿਰ ਦਾ ਨਾਮ ਖਰਾਬ ਕਰਨ ਡਿਆ। ਜਿਹੜਾ ਇੰਨੀ ਗੰਦਗੀ ਇੱਥੋਂ ਕਢਾਈ ਅਸੀਂ ਤੇ ਆ ਫੇਰ ਗੰਦ ਉਹਨਾਂ ਪਾ ਜਾਂਦੇ। ਹਰ ਹਫ਼ਤੇ ਸਾਫ਼ ਕਰੀ ਆ ਤੇ ਉਹਨੇ ਗੰਦ ਇੱਥੇ ਪਾ ਜਾਂਦੇ ਆਣ ਕੇ। ਇਹਨਾਂ ਨੂੰ ਕੋਈ ਮਾਸਾ ਲੋਕਾਂ ਨੂੰ ਇਹਨਾਂ ਨੂੰ ਸ਼ਰਮ ਨਹੀਂ ਆ, ਇੱਕ ਹਫ਼ਤਾ ਨਹੀਂ ਕਿਤੇ ਲੰਘਣ ਦਿੰਦੇ। ਤੇ ਆ ਫੇਰ ਆ ਵੇਖੋ,
सब ने बेच के खा गया क्या? सब ने बेच के खा गया ना।
ਇਹਨਾਂ ਨੂੰ ਨਹੀਂ ਸ਼ਰਮ ਆਉਣੀ। ਆ ਕਿੰਨੀ ਗੰਦਗੀ ਆ ਵੇਖੋ ਪਾ ਗਿਆ ਆ।
नहीं ना शर्म नहीं है।
ਫੇਰ ਇਹਨਾਂ ਦੇ ਕੰਮ ਆ, ਇਹ ਇਹਨਾਂ ਲੋਕਾਂ ਦੇ ਕੰਮ ਆ। ਇੱਥੋਂ ਇੰਨੀ ਗੰਦਗੀ ਨਿਕਲੀ ਤੇ ਨਾਲ ਇੱਥੋਂ ਸਾਹਮਣੇ ਦਰਬਾਰ ਸਾਹਿਬ ਨੂੰ ਜਲ ਜਾਂਦਾ।
ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਇੱਥੋਂ, ਪਰ ਇਹਨਾਂ ਲੋਕਾਂ ਨੇ ਬੇਸ਼ਰਮੀ ਦੀ ਹੱਦ ਹੀ ਪਾਰ ਕਰ ਲਈ ਆ। ਕੋਈ ਇਹਨਾਂ ਨੂੰ ਬੇਸ਼ਰਮਾਂ ਨੂੰ ਹੈਗਾ ਨਹੀਂ, ਆਉਂਦੇ ਆ ਲਿਫਾਫੇ ਭਰ ਭਰ ਕੇ, ਤੋੜੇ ਭਰ ਭਰ ਕੇ, ਤੇ ਹੁਣ ਇੱਥੋਂ ਤੱਕ ਬੇਸ਼ਰਮ ਹੋ ਗਏ ਆ ਵੀ ਮੂੰਹ ਬੰਨ੍ਹ ਕੇ ਵਲੇਟ ਕੇ ਆਉਂਦੇ ਆ। ਤੇ ਆ ਜਿਹੜੇ ਬਾਬੇ ਇਹਨਾਂ ਨੂੰ ਘੱਲਦੇ, ਇਹ ਵੀ ਕੁੱਟ ਖਾਣਗੇ ਹੁਣ, ਨਾ ਇਹ ਕੰਮ ਕਰੋ। ਇੰਨਾ ਇੱਥੋਂ ਦੇ ਮੀਡੀਆ ਨੇ, ਇੰਨਾ ਇੱਥੋਂ ਦੇ ਲੋਕਾਂ ਨੇ ਅਵੇਅਰ ਕੀਤਾ, ਔਰ ਇਹ ਚੰਦ ਬੰਦੇ ਸਾਡੇ ਸ਼ਹਿਰ ਦਾ ਨਾਮ ਖਰਾਬ ਕਰਨ 'ਚ ਕੋਈ ਕਸਰ ਨਹੀਂ ਛੱਡਦੇ। ਇੱਕ ਹਫ਼ਤਾ ਨਹੀਂ ਲੰਘਦਾ, ਅਸੀਂ ਸਫਾਈ ਕਰਾਈ ਦੀ ਇੱਥੇ ਆਣ ਕੇ ਫੇਰ ਗੰਦ ਪਾ ਜਾਂਦੇ। ਇੱਕ ਹਫ਼ਤਾ ਵੀ ਨਹੀਂ ਲੰਘਣ ਦਿੰਦੇ। ਜੋ ਗੰਦੇ ਲਿਫਾਫੇ ਆ, ਉਹ ਦੇਵੀ ਦੇਵਤਿਆਂ ਦਾ ਨਰਾਦਰ ਕਿਉਂ ਕਰਦੇ ਬੇਸ਼ਰਮੋ? ਇਹ ਸੁੱਟਣ ਵਾਲੀ ਜਗ੍ਹਾ ਗੰਦ ਇੱਥੇ ਗੰਦ 'ਚ ਸੁੱਟਣ ਡੇ ਜੇ ਆਣ ਕੇ। ਫਿਰ ਇਹੋ ਇਹੋ ਜਿਹੇ ਲੋਕ ਵੀ ਆਉਂਦੇ ਆ ਵੀ ਜਿਨ੍ਹਾਂ ਨੇ ਅੰਮ੍ਰਿਤ ਛਕੇ ਆ ਤੇ ਉਹ ਦੁੱਧ ਹੀ ਰੋੜ ਜਾਂਦੇ ਕੁਇੰਟਲ ਕੁਇੰਟਲ ਵਾਰ ਕੇ ਉੱਤੋਂ ਦੀ। ਹਰ ਕਮਿਊਨਿਟੀ ਦੇ ਲੋਕ, ਚੰਦ ਲੋਕ ਹੁੰਦੇ ਆ ਜਿਹੜੇ ਨਾ ਮਤਲਬ ਵਹਿਮਾਂ ਭਰਮਾਂ ਵਿੱਚ ਤੇ ਮਾਨਸਿਕ ਰੋਗੀ ਹੁੰਦੇ ਜਿਹੜੇ ਵਹਿਮਾਂ ਭਰਮਾਂ 'ਚ ਪੈ ਜਾਂਦੇ। ਭਰਾਵੋ, ਕਿਉਂ ਤੁਸੀਂ ਇਹਨਾਂ ਕੰਮਾਂ 'ਚ ਪਏ? ਕਿਸੇ ਗਰੀਬ ਦੀ ਮਦਦ ਕਰ ਦਿਓ। ਦੇਵੀ ਦੇਵਤੇ, ਗੁਰੂ ਪੀਰ ਪੈਗੰਬਰਾਂ ਨਾਲ ਬਿਜ਼ਨਸ ਨਾ ਕਰੋ। ਕਿਉਂ ਉਹਨਾਂ ਨਾਲ ਕਾਰੋਬਾਰ ਤੇ ਬਿਜ਼ਨਸ ਕਰਦੇ ਜੇ? ਜਦੋਂ ਉਹਨਾਂ ਨੂੰ ਲਿਆ ਕੇ ਤੁਸੀਂ ਵਰਤ ਕੇ ਤੇ ਇੱਥੇ ਲਿਆ ਕੇ ਸੁੱਟ ਜਾਂਦੇ ਜੇ ਗੰਦੀਆਂ ਜਗ੍ਹਾ ਤੇ, ਇਹ ਸ਼ੋਭਾ ਨਹੀਂ ਦਿੰਦੀਆਂ ਚੀਜ਼ਾਂ, ਨਾ ਕਰਿਆ ਕਰੋ। ਕੋਈ ਰੱਬ ਤੋਂ ਡਰੋ। ਔਰ ਇੱਥੋਂ ਦੇ ਮੀਡੀਆ ਨੇ ਇੰਨਾ ਅਵੇਅਰ ਕੀਤਾ ਇਹਨਾਂ ਲੋਕਾਂ ਨੂੰ, ਪਰ ਲੋਕ ਨਹੀਂ ਹਟਦੇ। ਇੰਨਾ ਮਤਲਬ ਹੱਦ ਹੀ ਕਰਤੀ ਆ, ਆਉਂਦੇ ਆ ਤੇ ਗੰਦ ਪਾ ਜਾਂਦੇ ਆ। ਜਦੋਂ ਇੱਕ ਹਫ਼ਤਾ ਨਹੀਂ ਸਾਨੂੰ ਲੰਘਦਾ, ਸਫਾਈ ਕਰਕੇ ਜਾਂਦੇ ਆ, ਫੇਰ ਗੰਦ ਪਾ ਜਾਂਦੇ। ਚਲੋ ਪ੍ਰਮਾਤਮਾ ਤੁਹਾਨੂੰ ਥੋੜ੍ਹੀ ਜਿਹੀ ਬੁੱਧੀ ਬਖਸ਼ੇ, ਨਾ ਇੱਦਾਂ ਕਰਿਆ ਕਰੋ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਗੰਦਗੀ ਦੇ ਉਹ ਵੇਖੋ, ਉਹ ਗਾੜੀ ਕਿੰਨੇ ਢੇਰ ਆ ਅਸੀਂ ਕਢਾਏ ਜਿਹੜੇ, ਤੇ ਆਹ ਵੇਖੋ ਆ ਹੁਣੇ ਹੀ, ਚਲੋ ਅਸੀਂ ਸ਼ਕਲ ਨਹੀਂ ਵਿਖਾਈ ਉਹਦੀਆਂ ਚੂੜੀਆਂ ਤੇ ਆਹ ਕੀ ਕੁਛ ਆ ਦੱਸੋ, ਆ ਸੁੱਟ ਗਿਆ। ਇਹ ਚੀਜ਼ਾਂ ਕਿਸੇ ਦੇ ਕੰਮ ਆਉਣੀਆਂ ਸੀ, ਕਿਸੇ ਦੇ ਲੋੜਵੰਦ ਦੇ ਮਦਦ ਕਰ ਦਿੰਦੇ, ਤੇ ਆਹ ਕੰਮ ਆ ਸਾਡੇ ਲੋਕਾਂ ਦੇ। ਤੇ ਆਹ ਕਿੰਨੇ ਗੰਦਗੀ ਦੇ ਢੇਰ ਲੱਗੇ ਆ ਪਰਲੇ ਬੰਨੇ ਜਿਹੜੇ ਕਢਵਾਏ ਇੱਥੋਂ। ਤੇ ਆਹ ਪਵਿੱਤਰ ਜਲ ਆ ਜਿਹੜਾ, ਤੇ ਇਹਨੂੰ ਗੰਦਾ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੇ। ਤੇ ਆ ਜਿਹੜਾ ਇੱਥੇ ਆਣ ਕੇ ਆਹ ਕੁਛ ਸੁੱਟਦੇ ਜੇ, ਕਿਸੇ ਗਰੀਬ ਬੱਚੇ ਦੀ ਮਦਦ ਕਰ ਦਿਆ ਕਰੋ, ਵੀ ਕਿਸੇ ਜ਼ਰੂਰਤਮੰਦ ਦੀ ਮਦਦ ਕਰ ਦਿਓ ਵਿਚਾਰੇ ਦੀ। ਇੰਨੇ ਬੇਸ਼ਰਮੀ ਲੋਕਾਂ 'ਚ ਮਤਲਬ ਹੱਦ ਹੀ ਕੀਤੀ ਇਹਨਾਂ ਚੰਦ ਲੋਕਾਂ ਨੇ ਜਿਹੜਾ ਵਾ ਸ਼ਹਿਰ ਦਾ ਨਾਮ ਖਰਾਬ ਕੀਤਾ। ਔਰ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਿਆ ਕੇ ਆਹ ਗੰਦ ਦੇ ਵਿੱਚ ਸੁੱਟਦੇ ਆ, ਇੱਥੇ ਲਿਆ ਕੇ ਸੁੱਟ ਦਿੰਦੇ ਆ, ਤੇ ਜਿਹਦੇ ਨਾਲ ਨਰਾਦਰ ਹੁੰਦਾ ਵਾ। ਇਸ ਕਰਕੇ ਸਾਡਾ ਕਿਸੇ ਦੀ ਭਾਵਨਾ ਨੂੰ ਕੋਈ ਠੇਸ ਪਹੁੰਚਾਉਣ ਨੂੰ ਜੀ ਨਹੀਂ ਕਰਦਾ, ਪਰ ਦੇਵੀ ਦੇਵਤਿਆਂ ਦੀਆਂ ਫੋਟੋਆਂ ਤਾਂ ਨਾ ਸੁੱਟਣ ਇੱਥੇ ਆਣ ਕੇ। ਹੁਣ ਆਹ ਵੇਖੋ, ਆਹ ਗੰਦ ਹੀ ਗੰਦ ਆ। ਆਹ ਵੇਖੋ, ਆਹ ਵਿਖਾਈ ਯਾਰ, ਆਹ ਨਰਾਦਰ ਨਹੀਂ ਆ, ਦੱਸੋ ਮੈਨੂੰ ਆਹ ਕਿੱਡਾ ਵੱਡਾ ਨਰਾਦਰ ਆ। ਆਹ ਫੜੀ, ਆਹ ਫੜ, ਆਹ ਵੇਖੋ, ਆਹ ਸ਼ੰਕਰ ਮਹਾਰਾਜ ਦਾ ਪਟਕਾ ਵਾ, ਕਿਸੇ ਨੇ ਸਨਮਾਨ ਕੀਤਾ ਤੇ ਆਹ ਵੇਖੋ ਇੱਥੇ ਗੰਦ 'ਚ ਸੁੱਟ ਗਏ। ਆਹ ਫੜ ਯਾਰ, ਆਹ ਵੀ ਫੜ, ਆਹ ਵੀ ਫੜ, ਹਾਂ ਆਹ ਕੱਪੜੇ ਫੜ। ਆਹ ਵੇਖੋ, ਇਹ ਜਿਹੜੇ ਮੂਰਤੀਆਂ ਤੇ ਕੱਪੜੇ ਚੜਾਏ ਜਾਂਦੇ ਐਦਾਂ, ਵੇਖੋ ਆ ਕੋਈ ਗੱਲ ਥੋੜੀ ਆ। ਤੇ ਐਦਾਂ ਤੁਸੀਂ ਗੰਦ 'ਚ ਸੁੱਟ ਕੇ ਜਾਂਦੇ ਜੇ, ਇਹ ਨਰਾਦਰ ਆ, ਪਾਪ ਆ, ਇਹ ਨਾ ਕਰਿਆ ਕਰੋ ਭਰਾਓ, ਰੱਬ ਤੋਂ ਡਰੋ। ਸਾਈਡ ਤੇ ਸਾਫ਼ ਜਗ੍ਹਾ ਤੇ ਲਿਆ ਗਿਆ। ਆ ਵੇਖੋ ਮਾਲਾ ਜਿਹੜੀਆਂ ਭਗਵਾਨ ਦੇ ਗਲ 'ਚ ਪਾਈਆਂ ਜਾਂਦੀਆਂ, ਐਦਾਂ ਪਾਪ ਕਰਦੇ ਆ ਤੇ ਐਦਾਂ ਰੱਬ ਨਾਲ ਕਾਰੋਬਾਰ ਤੇ ਬਿਜ਼ਨਸ ਕਰਕੇ ਤੇ ਐਦਾਂ ਸੁੱਟ ਜਾਂਦੇ ਆ ਲਿਆ ਕੇ। ਮੂਰ।